Social media influencer Deepika Luthra ਨੂੰ ਜਿੱਥੇ ਲਗਾਤਾਰ ਧਮਕੀਆਂ ਮਿਲ ਰਹੀਆਂ, ਇਹਨਾਂ ਹੀ ਧਮਕੀਆਂ ਦੇ ਵਿਚਾਲੇ ਹੁਣ ਵੱਡੇ ਗੈਂਗ ਦੇ ਵੱਲੋਂ ਦੀਪਿਕਾ ਲੂਥਰਾ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਬੰਬੀਹਾ ਗੈਂਗ ਦੇ ਵੱਲੋਂ ਈਮੇਲ ਦੇ ਜ਼ਰੀਏ ਜੋ ਹੈ ਦੀਪਿਕਾ ਲੂਥਰਾ ਨੂੰ ਧਮਕੀ ਦਿੱਤੀ ਗਈ, ਲਿਖਿਆ ਕਿ ਇਸ ਦੇ ਕਤਲ ਦੀ ਜ਼ਿੰਮੇਵਾਰੀ ਸਾਡੀ ਹੈ, ਇਸ ਦਾ ਸੌਦਾ ਅਸੀਂ ਹੀ ਲਾਉਣਾ, ਇਸ ਦਾ ਸੌਦਾ ਲਾਉਣ ਦੀ ਜ਼ਿੰਮੇਵਾਰੀ ਅਸੀਂ ਲੈ ਲਈ। ਇੱਕ ਵੱਡਾ ਗੈਂਗ ਜੋ ਕਿ ਲਗਾਤਾਰ ਸਰਗਰਮ ਰਹਿੰਦਾ ਹੈ, ਉਸ ਦੇ ਵੱਲੋਂ ਹੁਣ ਦੀਪਿਕਾ ਲੂਥਰਾ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਤਾਂ ਸਹੀ ਹੈ ਕਿ ਬੀਤੇ ਦਿਨ ਜਦੋਂ ਕਮਲ ਭਾਬੀ ਦਾ ਕਤਲ ਹੁੰਦਾ ਹੈ ਤਾਂ ਪਹਿਲਾਂ ਉਸਦੇ ਕਤਲ ਦੀ ਜ਼ਿੰਮੇਵਾਰੀ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਰਾਂ ਦੇ ਵੱਲੋਂ ਲਈ ਜਾਂਦੀ ਹੈ ਤੇ ਫਿਰ ਲਾਈਵ ਹੋ ਕੇ ਬਿਆਨ ਦਿੱਤਾ ਜਾਂਦਾ ਹੈ ਕਿ ਜਿਨ੍ਹਾਂ ਨੇ ਸੋਸ਼ਲ ਮੀਡੀਆ ਤੇ ਅਸ਼ਲੀਲਤਾ ਫੈਲਾਈ ਹੈ, ਲੱਚਰਤਾ ਫੈਲਾਈ ਹੈ, ਉਹਨਾਂ ਦੇ ਹੁਣ ਪਟਾਖੇ ਪੈਣਗੇ ਤੇ ਵਿੱਚੇ ਨਾਮ ਆਉਂਦਾ ਹੈ ਦੀਪਿਕਾ ਲੂਥਰਾ ਦਾ, ਜਿਸ ਨੂੰ ਕਈ ਵਾਰ ਵਾਰਨਿੰਗ ਦਿੱਤੀ ਗਈ ਸੀ, ਸਮਝਾਇਆ ਵੀ ਗਿਆ ਸੀ ਬੁਲਾ ਕੇ। ਬਾਵਜੂਦ ਇਸ ਦੇ ਜਦੋਂ ਦੀਪਿਕਾ ਲੂਥਰਾ ਡਬਲ ਮੀਨਿੰਗ ਵੀਡੀਓਜ਼ ਪਾਣੀਆਂ ਬੰਦ ਨਹੀਂ ਕਰਦੀ ਤਾਂ ਫਿਰ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਰਾਂ ਦੇ ਵੱਲੋਂ ਮੁੜ ਤੋਂ ਚੇਤਾਵਨੀ ਦਿੱਤੀ ਜਾਂਦੀ ਹੈ ਕਿ ਵੀਡੀਓਜ਼ ਡਿਲੀਟ ਕਰ ਦਿਓ, ਨਹੀਂ ਤਾਂ ਪਟਾਖੇ ਪੈਣਗੇ, ਜਾਨੋਂ ਮਾਰਨ ਦੀ ਧਮਕੀ ਦਿੱਤੀ ਜਾਂਦੀ ਹੈ। ਤੇ ਇਸ ਸਭ ਦੇ ਵਿਚਾਲੇ ਮੁੜ ਤੋਂ ਦੀਪਿਕਾ ਲੂਥਰਾ ਨੂੰ ਧਮਕੀ ਮਿਲੀ ਹੈ, ਲਗਾਤਾਰ ਤੀਜੀ ਵਾਰ ਧਮਕੀ ਮਿਲੀ ਹੈ। ਬੀਤੇ ਦਿਨ ਵੀ ਧਮਕੀ ਭਰਿਆ ਈਮੇਲ ਆਇਆ ਸੀ ਤੇ ਅੱਜ ਮੁੜ ਤੋਂ ਦੀਪਿਕਾ ਲੂਥਰਾ ਨੂੰ ਈਮੇਲ ਤੇ ਜਾਨੋਂ ਮਾਰਨ ਦੀ ਧਮਕੀ ਮਿਲੀ ਹੈ। ਦੱਸ ਦਈਏ ਕਿ ਅੱਜ ਬੰਬੀਹਾ ਗੈਂਗ ਦੇ ਵੱਲੋਂ ਦੀਪਿਕਾ ਲੂਥਰਾ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ।